ਤੱਕ ਪਿਛਲੇ ਪਾਸੇ ਜਿਨ੍ਹਾਂ ਕੋਲ ਪਹੁੰਚਿਆ ਹੀ ਕੋਈ ਨਹੀਂ ਆ।
ਤਾਂ ਹੀ ਤੁਹਾਨੂੰ ਕਹਿ ਰਹੇ ਹਾਂ ਕਿ ਨਾਲ ਤਾਂ ਸਾਡੇ ਪੰਚਾਇਤ ਸੈਕਟਰੀ।
ਤੇ ਤੇ ਮੰਤਰੀ ਸਾਹਿਬ ਤੱਕ ਵੀ ਪਹੁੰਚਾਓ, ਉਹਨਾਂ ਨੂੰ ਇੱਕ ਗੱਲ ਕਹੋ ਵੀ ਜਹਾਜ਼ ਦਾ ਗੇੜਾ ਇੱਥੇ ਵੀ ਕੱਢ ਲਓ, ਕੱਲਾ ਦਿੱਲੀ ਵਾਸਤੇ ਨਹੀਂ ਜਹਾਜ਼ ਆਪਾਂ ਰੱਖਿਆ ਵੀ ਦਿੱਲੀ ਲਾਲੇ ਦੇ ਦਿੱਲੀ ਦੇ ਲਾਲੇ ਨੂੰ ਆਪਾਂ ਘੁਮਾਈ ਜਾਣਦੇ ਆ। ਆਹ ਜਿਹੜੇ ਲੋਕ ਇੱਥੇ ਹਜ਼ਾਰਾਂ ਇੱਥੇ ਲੋਕ ਮਤਲਬ ਡੁੱਬਣ ਦੇ ਆ ਵਿਚਾਰੇ।
ਦੇਖੋ ਭਾਜੀ, ਆਪਾਂ ਨਾ ਇਸ ਟਾਈਮ ਤੁਸੀਂ ਨਾ ਇਹ ਐਨਜੀਓ ਤੋਂ ਹੈਲਪ ਕਰਨ ਲਈ, ਆਪਾਂ ਜੇ ਪੋਲੀਟੀਕਲ ਗੱਲ ਨਾ ਕਰੀਏ ਤੇ ਇਹਨਾਂ ਲੋਕਾਂ ਲਈ ਗੱਲ ਕਰੀਏ ਨਾ,
ਹਾਂਜੀ ਹਾਂਜੀ। ਇੱਥੇ ਇਹਨਾਂ ਲੋਕਾਂ ਦੀ ਗੱਲ ਕਰਦੇ, ਇਹਨਾਂ ਲੋਕਾਂ ਨੇ ਪੋਲੀਟੀਕਲ ਵੋਟਾਂ ਪਾਈਆਂ ਵਾ ਜੀ, ਇਹਨਾਂ ਲੋਕਾਂ ਨੇ ਹੀ ਵੋਟਾਂ ਪਾਈਆਂ ਵਾ।
ਤੁਸੀਂ ਨਾ ਇਹਨਾਂ ਦੇ ਨਾਲ ਇੱਕ ਆਪਣਾ
ਤੁਸੀਂ ਵੋਟਾਂ ਪਾਉਂਦੇ ਨਾ
ਇਦਾਂ ਕਰੋ, ਦੋ
ਇੱਕ ਮਿੰਟ
ਸਰਕਾਰ
ਨਾ ਦੋ
ਭਾਜੀ,
ਨੂੰ, ਕੌਣ ਵੋਟਾਂ ਨਹੀਂ ਪਾਉਂਦਾ ਜੀ?
ਬੋਟਸ ਹੈਗੀਆਂ ਨਾ ਜੇ ਲਾਗੇ, ਹਾਂਜੀ। ਇਹਨਾਂ ਨੂੰ ਆਪਾਂ ਮੁਹੱਈਆ ਕਰਾ ਦਈਏ
ਅਸੀਂ ਕਿਉਂ ਪੋਲੀਟੀਕਲ ਨਾਲ ਗੱਲ ਕਰੀਏ?
ਦਵਾਈ ਲੈਣ ਗਏ ਆ ਡਾਕਟਰ, ਜਦੋਂ ਆਉਂਦੇ ਸੀ ਫਿਰ ਉਸ ਤੋਂ ਬਾਅਦ ਆਪਾਂ
ਹੈ।
ਦਵਾਈ।
ਜੇ ਸਾਡੀਆਂ ਵੋਟਾਂ ਪੋਲੀਟੀਕਲ ਤੌਰ ਤੇ ਲੈ ਸਕਦੇ ਆ ਤੇ ਫਿਰ ਅਸੀਂ ਪੋਲੀਟੀਕਲ ਬੰਦਿਆਂ ਨੂੰ ਪੁੱਛਾਂਗੇ ਨਾ ਵੀ ਭਾਈ ਜਹਾਜ਼ ਦਿੱਲੀ ਦੇ ਲਾਲਿਆਂ ਨੂੰ ਘੁਮਾਉਣ ਵਾਸਤੇ ਰੱਖਿਆ ਵਾ, ਆ ਆ ਆ ਜਿਹੜੇ ਲੋਕ ਮਰਦੇ ਇਹਨਾਂ ਵਾਸਤੇ ਜਹਾਜ਼ ਇੱਕ ਦਿਨ ਨਹੀਂ ਕੱਢ ਸਕਦੇ?
ਹੁਣ ਤੁਸੀਂ ਪਹਿਲੇ ਮੇਰੀ ਗੱਲ ਸੁਣੋ, ਜਿਹੜੀ ਬੋਟ ਹੈ ਉਹਦੇ ਵਿੱਚ ਤੁਸੀਂ ਆਪਣਾ ਪਾਣੀ ਵੀ ਰੱਖੋ, ਇਹ ਆਪਣੇ ਪੱਠੇ ਰੱਖਦੇ ਆ, ਠੀਕ ਹੈ, ਤੇ ਨਾਲ ਚਲੇ ਜਾਓ ਤੇ ਉਹਨਾਂ ਘਰਾਂ ਤੱਕ ਪਹੁੰਚਾਓ।
ਦੱਸੋ ਭੈਣ ਜੀ। ਜੀ।
ਪਾਣੀ ਪਾਣੀ ਵੀ ਲਿਆਂਦਾ ਪਿਆ ਫਿਰ ਹੀ ਨਹੀਂ ਗਿਆ।
ਪਾਣੀ ਦੀਆਂ ਬੋਤਲਾਂ ਆਪਣੀਆਂ ਲੈ ਆਓ। ਹਾਂਜੀ,
ਅਸੀਂ ਪੰਜਾਹ ਪੇਟੀਆਂ ਭੈਣ ਜੀ ਤੇਰੇ ਕੋਲ ਪਾਣੀ ਦੀਆਂ ਪਰਸੋਂ ਲਿਆਏ।
ਵਰਤਾਈਆਂ ਨਹੀਂ ਗਈਆਂ, ਨਿੱਕੀ ਬੇੜੀ
ਦੇਖੋ ਭਾਜੀ, ਬਹੁਤ ਵਧੀਆ
ਨਹੀਂ, ਅਸੀਂ ਤੇ ਭਾਜੀ
ਖੜੀ ਉਹ ਕਿਸੇ ਦੇ ਘਰੇ।
ਕਰਕੇ ਆਏ ਆ।
ਕੱਲ ਪਾਣੀ ਦਿੱਤਾ, ਇੱਧਰ ਵੀ ਦਿੱਤਾ,
ਪੰਜਾਹ ਵੀਹ।
ਆਈ ਤਕਰੀਬਨ ਹੀ ਮੈਂ ਕਹਿੰਦਾ ਇੱਥੇ ਵੋਟਾਂ ਲਿਆ ਕੇ ਖਿਲਾਰ ਦੋ, ਸਮਾਨ ਕਿਸੇ ਦੀ ਕਮੀ ਨਹੀਂ ਰਹਿਣ ਦੇਵਾਂਗੇ, ਏਡੀ ਮਹਾਰਾਜ ਦੀ
ਇੱਧਰ ਵੀ ਦਿੱਤਾ, ਕੱਲ ਤੱਕ ਜਾ ਕੇ
ਕੋਈ ਨਹੀਂ, ਪ੍ਰੋਵਾਈਡ ਕਰ ਦੇਣਾ।
ਕਿਰਪਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਵਾਂਗੇ ਜੀ।
ਆਪਾਂ ਆਪਾਂ ਨਾ ਬੋਟ ਮੁਹੱਈਆ ਕਰਾਈਏ ਪਹਿਲਾਂ ਦੋ ਬੋਟ।
ਡਾਕਟਰਸ ਦੀ ਟੀਮ ਗਈ ਹੋਈ ਆ, ਵਾਪਸ ਆ ਲੈਣ।
ਵੋਟਾਂ ਭਾਵੇਂ ਦਸ ਵੀ ਮੁਹੱਈਆ ਕਰਵਾ ਦਿਓ, ਉਹ ਵੀ ਇੱਥੇ ਥੋੜੀਆਂ, ਵੱਧ ਤੋਂ ਵੱਧ ਕਰਵਾਓ, ਸਾਡੀ ਇਹ ਰਿਕਵੈਸਟ ਆ ਜੀ।
ਭਾਜੀ ਹੁਣ ਚਲੋ ਮੈਂ ਇਸ ਚੀਜ਼ ਦੀ ਨਹੀਂ ਤੁਹਾਡੇ ਬੰਦੇ ਕੈਮਰਾ ਆਨ ਹੁਣ ਬ- ਇੱਥੇ ਬ- ਜਿਨ੍ਹਾਂ ਨੂੰ ਵੋਟਾਂ ਦੂਜੀਆਂ ਦਿੱਤੀਆਂ ਵਾ ਸਾਰਿਆਂ ਦੇ ਜਿੰਦਰੇ ਮਾਰੇ ਇੱਕ ਦੂਜੇ ਨੂੰ, ਆਪ ਦੇ ਬੰਦੇ ਨਹੀਂ ਵੋਟ ਦਿੰਦੇ।
ਡਾਕਟਰਸ ਦੀ ਟੀਮ ਨੂੰ ਆ ਲੈਣ ਦਿਓ ਵਾਪਸ ਤੇ ਫਿਰ ਦੋ ਬੋਟ ਸਾਡੇ।
ਦੱਸੋ, ਵੋਟ ਦਿੰਦੇ ਇੱਕ ਦੂਜੇ ਨੂੰ?
ਜਿਹੜੀ ਜਿਹੜੀ ਵੋਟ ਮੈਂ ਹਾਂ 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 ਹੂੰ ਹੂੰ
ਮੰਨ ਲਓ ਮੇਰੀ ਬੇਨਤੀ ਸੁਣਿਓ, ਮੈਂ ਤੁਹਾਨੂੰ ਵੋਟ ਦੇਤੀ, ਤੁਸੀਂ ਲਿਆ ਕੇ ਤੇ ਜਿੰਦਰਾ ਮਾਰ ਲੈਂਦੇ ਨਾਲ ਦੇ ਘਰ ਨੂੰ, ਤੇ ਵੋਟ ਨਹੀਂ ਆਪਸ ਵਿੱਚ ਨਹੀਂ ਇੱਕ ਦੂਜੇ ਨੂੰ ਵੋਟ।
ਉਹ ਮੈਂ ਤੁਹਾਡੀ ਬਿਲਕੁਲ ਉਹ ਗੱਲ ਨਾਲ ਐਗਰੀ ਆ।
ਹਾਂਜੀ, ਆਪਸ ਵਿੱਚ ਇੱਕ ਦੂਜੇ ਨੂੰ ਨਹੀਂ ਵੋਟ ਦਿੰਦੇ।
ਬਾਕੀ ਜਿਹੜੀਆਂ ਵੋਟਾਂ ਐਕਸਟਰਾ ਚਾਹੀਦੀਆਂ ਨਾ, ਜਿੱਦਾਂ ਇੰਜਨ ਵਾਲੀਆਂ, ਦੂਰ ਇੰਜਨ ਵਾਲੀ ਨੇ ਜਾਣਾ ਵਾ।
ਜਿਹੜੀਆਂ ਜਿਹੜੀਆਂ ਬੋਟਸ ਦਿੱਤੀਆਂ ਨਾ, ਜਿਹਨਾਂ ਤਿੰਨ ਘਰ ਵਾ, ਉਹਨਾਂ ਨਾਲ ਜਾ ਕੇ ਉੱਥੇ ਰੱਖ ਲਈ ਆ।
ਹਾਂ ਹਾਂ, ਮੈਂ ਉਹ ਗੱਲ
ਉਹ ਉਹਦਾ ਮਤਲਬ ਬੋਟ ਉੱਥੇ ਖੜੀ ਆ, ਅੱਠ ਅੱਠ ਕਿਸ਼ਤੀਆਂ ਹੈਗੀਆਂ, ਉਹਦੀ ਵਰਤੋਂ ਹੀ ਨਹੀਂ ਹੋਣ ਡਈ ਉਹਨਾਂ ਦੀ।
ਹੁਣ ਬੰਦ ਕੀਤੇ ਆ ਕਈਆਂ ਨੇ। ਹਾਂਜੀ। ਦੇਣੀ ਦੇ ਹੁਣ ਸਾਨੂੰ ਥੋੜਾ ਪਤਾ ਕਿਹੜਾ ਘਰ ਕਿੱਥੇ ਆ, ਕਿਹਦੇ ਕੋਲ ਬੇੜੀ ਅਸੀਂ ਦਿੱਤੀ ਆ ਨਾ।
ਤੇ ਸੂਰ ਤੇ ਮਤਲਬ ਉਹਨਾਂ ਦਾ ਹੈਗਾ ਨੀਚੇ।
ਜਿਹੜੀ ਦੂਰ ਜਾਣੀ ਆ ਨਾ, ਦੂਰ ਇਸੇ ਨੇ ਜਾਣਾ ਵਾ।
ਹਾਂਜੀ।
ਜਿਹੜੀ ਦੂਸਰੀ ਆ ਨਾ, ਆਪ ਆਪਣਾ ਜਿਹੜੀ ਆ ਇੰਜਨ ਜਿਹੀ ਵਾਲੀ ਆ, ਦੂਰ ਇਹੋ ਜਾਊਗੀ। ਹੁਣ ਇੱਥੋਂ ਪੰਜ ਕਿਲੋਮੀਟਰ ਦਾ ਸਫ਼ਰ ਆ, ਦੂਜੇ ਵਾਂਝ ਵਾਲੀ ਨੇ ਤੇ ਕਰਨਾ ਨਹੀਂ ਯਾਰ।
ਨਹੀਂ ਨਹੀਂ, ਇਹਨਾਂ ਦੇ ਸਮਾਂ ਹੀ ਬਹੁਤ ਲੱਗਣਾ ਨਾਲੇ।
ਆ ਇੱਥੇ ਕੋਈ ਸ਼ਕਤੀਮਾਨ ਤੇ ਹੈ ਨਹੀਂ ਵੀ ਡਾ ਕੇ ਉੱਥੇ ਲੈ ਜਾਣਗੇ। ਇਸ ਕਰਕੇ ਆਪਾਂ ਵੀ ਬੰਦੇ ਹੀ ਆ, ਇਹ ਕਰਕੇ ਇੰਜਨ ਵਾਲੀਆਂ ਹੋਣਗੀਆਂ ਤੇ ਸਭ ਤੋਂ ਵਧੀਆ ਵਾ।
ਬ੍ਰਦਰ, ਮੇਨ ਕੀ ਮੰਗ ਕੀ ਹੈ ਤੁਹਾਡੀ?
ਵੇਖੋ, ਮੰਗ ਸਾਡੀ ਸਿੱਧੇ ਤੌਰ ਤੇ ਐਸਡੀਐਮ ਸਾਹਿਬ ਇੱਥੇ ਮੈਡਮ ਆਏ, ਅਸੀਂ ਰਿਕਵੈਸਟ ਕਰਦੇ ਆ ਇਹਨਾਂ ਨੂੰ ਵੀ ਇੱਥੇ ਸਭ ਤੋਂ ਵੱਧ ਜਿਹੜੀਆਂ ਬੋਟ ਇੰਜਨ ਵਾਲੀਆਂ ਨਾ ਦੂਰ, ਹੁਣ ਮੰਨ ਕੇ ਚਲੋ ਇੱਥੋਂ ਪੰਜ ਕਿਲੋਮੀਟਰ ਦਾ ਏਰੀਆ ਵਾ ਅਗਲੇ ਪਾਸੇ, ਉੱਥੇ ਜਦੋਂ ਆਪਾਂ ਕੋਈ ਪੱਠਾ ਡੱਕਾ, ਕੋਈ ਤੂੜੀ ਤੰਦ ਜਾਂ ਕੁਝ ਵੀ ਪਹੁੰਚਾਉਣਾ ਵਾ ਤੇ ਉਹ ਪਹੁੰਚਾਉਣ ਵਾਸਤੇ ਸਾਨੂੰ ਇੰਜਨ ਵਾਲੀ ਬੋਟ ਇੱਥੇ ਚਾਹੀਦੀ। ਹੁਣ ਪ੍ਰਭ ਆਸਰੇ ਵਾਲੇ ਵੀਰਾਂ ਨੂੰ ਕੱਲ ਮੈਂ ਕਾਲ ਕੀਤੀ, ਮੈਂ ਕਿਹਾ ਵੀ ਯਾਰ ਇੱਥੇ ਸਾਡੇ ਹੈ ਨਹੀਂ, ਸਾਡੇ ਬੰਦੇ ਡੁੱਬਣ ਦੇ ਆ, ਉੱਥੇ ਪਸ਼ੂ ਭੁੱਖੇ ਮਰਨ ਦੇ ਆ, ਉਹਨਾਂ ਕੋਲ ਕੋਈ ਮੈਡੀਕਲ ਸਹੂਲਤ ਨਹੀਂ ਆ ਵੀ ਪਸ਼ੂਆਂ ਕੋਲ ਤੱਕ ਕੋਈ ਪਹੁੰਚ ਸਕੇ। ਵੀ ਉਹ ਰਿਕਵੈਸਟ ਕੀਤੀ। ਚਲੋ ਪ੍ਰਭ ਆਸਰੇ ਵਾਲੇ ਸੰਸਥਾਵਾਂ ਬਹੁਤ ਲੱਗੀਆਂ, ਖਾਲਸਾ ਏਡ ਲੱਗੀ, ਅਸੀਂ ਉਹਦਾ ਵੀ ਸਤਿਕਾਰ ਕਰਦੇ ਹਾਂ, ਪ੍ਰਭ ਆਸਰੇ ਵਾਲੇ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਸਾਡੀ ਆਪਣੀ ਖੁਦ ਦੀ ਸੰਸਥਾ ਵੱਲੋਂ ਵੀ ਇੱਥੇ ਵੱਡੇ ਪੱਧਰ ਤੇ ਆਹ ਪੱਠੇ ਵੀ ਵੀਰ ਹੁਸ਼ਿਆਰਪੁਰ ਤੋਂ ਲੈ ਕੇ ਆਏ, ਕੱਲ ਵੀ ਚਾਰ ਪੰਜ ਟਰਾਲੇ ਆਏ ਸੀ ਸਾਡੇ, ਤੇ ਕੱਲ ਨੂੰ ਵੀ ਮੇਰੇ ਹਿਸਾਬ ਦੇ ਨਾਲ ਬਹੁਤ ਵੱਡੀ ਗਿਣਤੀ ਸੰਗਤਾਂ ਪਹੁੰਚ ਰਹੀਆਂ। ਸੋ ਇਸ ਕਰਕੇ ਮੇਨ ਪ੍ਰੋਬਲਮ ਇਹ ਆ ਪਹਿਚਾਉਣ ਦੀ ਵੀ ਜਿਹੜੇ ਦੂਰ ਘਰ ਆ ਉਹਨਾਂ ਤੱਕ
ਹਾਂ, ਅਸੀਂ ਵੀ ਸਵੇਰ ਕਿਸਾਨਾਂ ਨਾਲ ਗੱਲ ਕਰੀਏ, ਸਮਾਨ ਸਾਡੇ ਕੋਲੇ ਸਾਰਾ ਪਹੁੰਚ ਰਿਹਾ ਪਰ ਉਹਨਾਂ ਲੋਕਾਂ ਕੋਲੇ ਨਹੀਂ ਪਹੁੰਚ ਰਿਹਾ ਜਿਹੜੇ ਲੋਕ ਜ਼ਰੂਰਤਮੰਦ ਹੈ।
ਉਹਨਾਂ ਤੱਕ ਤੇ ਹੁਣ ਤਾਂ ਹੀ ਪਹੁੰਚ ਗਿਆ ਨਾ ਕੋਈ ਇੱਥੇ ਸਰਕਾਰ। ਹੁਣ ਦਸ ਲੱਖ ਦੀ ਵੋਟ ਆ ਯਾਰ, ਅੱਠ ਦਸ ਲੱਖ ਦੀ ਆ, ਹੁਣ ਕਿਸਾਨ ਨੇ ਜੇਬ ਚੋਂ ਤੇ ਉਹ ਲੈਣੀ ਹੋਣੀ, ਅੱਠ ਦਸ ਲੱਖ ਰੁਪਈਆ ਕੌਣ ਲਾਊਗਾ? ਸਰਕਾਰ ਹੀ ਲਾ ਸਕਦੀ ਆ ਨਾ। ਇੱਥੇ ਅਸੀਂ ਹੁਣ ਸਵਾਲ ਕੀਤਾ ਤੇ ਮੈਡਮ ਜੀ ਦਾ ਇਹ ਕਹਿਣਾ ਸੀ ਵੀ ਤੁਸੀਂ ਇੱਥੇ ਪੋਲੀਟੀਕਲ ਨਾਲ ਗੱਲਾਂ, ਯਾਰ ਆਹ ਸੋਲਾਂ ਪਿੰਡਾਂ ਦੇ ਲੋਕਾਂ ਦੇ ਵਿੱਚੋਂ ਤੁਸੀਂ ਵੋਟਾਂ ਨਹੀਂ ਲਈਆਂ। ਜੇ ਸੋਲਾਂ ਪਿੰਡ ਦੇ ਲੋਕ ਵੋਟਾਂ ਪਾ ਸਕਦੇ ਆ, ਤੁਹਾਨੂੰ ਜਿਤਾ ਸਕਦੇ ਆ, ਤੁਹਾਡੀ ਸਰਕਾਰ ਬਣਾ ਸਕਦੇ ਆ, ਤੇ ਅਸੀਂ ਕਿਉਂ ਨਾ ਪੋਲੀਟੀਕਲ ਗੱਲ ਕਰੀਏ? ਪੋਲੀਟੀਕਲ ਗੱਲ ਜਾ ਕੇ ਅਸੀਂ ਰੱਬ ਦੇ ਕੋਲ ਕਰਨੀ ਆ ਜਦੋਂ ਅਸੀਂ ਇੱਥੇ ਮਰ ਗਏ। ਪੋਲੀਟੀਕਲ ਗੱਲ ਤੇ ਇੱਥੇ ਕਰਾਂਗੇ ਨਾ ਜਿਨ੍ਹਾਂ ਲੋਕਾਂ ਨੂੰ ਅਸੀਂ ਵੋਟਾਂ ਪਾਈਆਂ। ਸੋ ਇਸ ਕਰਕੇ ਸਾਡੀ ਰਿਕਵੈਸਟ ਆ, ਅਸੀਂ ਸਤਿਕਾਰ ਮੂਜ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ, ਭਾਵੇਂ ਕੋਈ ਸਾਬਕਾ ਭਾਵੇਂ ਕੋਈ ਮੌਜੂਦਾ, ਪਰ ਘੱਟੋ ਘੱਟ ਇੱਥੇ ਪੂਰਾ ਵੱਡੇ ਪੱਧਰ ਦੇ ਪ੍ਰਬੰਧ ਕਰਨੇ ਚਾਹੀਦੇ ਆ ਸਰਕਾਰ।
ਨਹੀਂ, ਅੱਜ ਦੇ ਜਿਹੜੇ ਹਾਲਾਤ ਆ ਉਹ ਤਾਂ ਸਰਕਾਰ ਦੇ ਨਾਲ ਕੋਈ ਤਾਲਾ ਮੇਲਾ ਹੀ ਹੈ ਨਹੀਂਗਾ। ਇਹ ਤਾਂ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਹਰ ਇੱਕ ਇਨਸਾਨ ਨੂੰ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ, ਜਿਵੇਂ ਕੋਈ ਖਾਲਸਾ ਏਡ ਆਈ ਆ ਜਾਂ ਕੋਈ ਹੋਰ ਵੀ ਸੰਸਥਾਵਾਂ, ਜਿਵੇਂ ਤੁਸੀਂ ਦੱਸਿਆ ਕਿ ਕੁਰਾਲੀ ਤੋਂ ਆਏ ਹੋਏ ਆ।
ਨਹੀਂ ਅਸੀਂ ਬਿਲਕੁਲ।
ਪਰ ਜੇ ਆਪਾਂ ਗੱਲ ਕਰੀਏ ਕਿ ਜਿਵੇਂ ਸਾਰਾ ਕੁਝ ਰਸਦ ਵੀ ਪਹੁੰਚ ਰਹੀ ਹੈ ਪਰ ਲੋਕਾਂ ਤਾਈਂ ਪਹੁੰਚ ਨਹੀਂ ਰਿਹਾ, ਉਹਨਾਂ ਦਾ ਕੀ ਕਸੂਰ ਹੈ?
ਨਹੀਂ, ਇਹ ਕਸੂਰ ਮੇਨ ਜਿੱਦਾਂ ਇੱਥੇ ਹੁਣ ਵੋਟਾਂ ਮੈਂ ਤੁਹਾਨੂੰ ਪਹਿਲਾਂ ਵੀ ਕੀਤਾ, ਜਿਹੜੇ ਛੇ